ਸੂ ਕਹੋ ਤਾਲ ਗੁਰ ਸੇਵੀਆ ਅਹਨ ਸੁਸਹਜ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਹੋ ਵਸੇ ਹਤਖਾ ਸਾਮ ਮੰਦੀ ਨੂਰ ਅਰਸਾ ਹੰਕਰਸਾ ਤਦ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸੱਚਾ ਪਾਤਸ਼ਾਹ ਸਿਰਸਾ ਹਾਂਦੈ ਇਸ ਪਾਸ ਬਹਿਠਿਆ ਸੋਹੀਏ ਸਭ ਨਾਨਕ ਸਜਣਾ ਸਤਿਪਾਤਿ ਸੋ ਹਿਰਸਾ ਮੰਦ ਜਿਸ ਪਾਸ ਬਹਠਿਆ ਸੋਹੀਆ ਸਗਨਾਂ ਦਾ ਜੇਸਾ ਸਾਤਨਾਮ ਸ੍ਰੀ ਵਾਹਿਗੁਰੂ ਹੇ ਬਾਦੀ ਜੈਤ ਸਰੀ ਮਹੱਲਾ ਚੌਥਾ ਘਰ ਪਹਿਲਾ ਜਾ ਪਦੇ ਇੱਕ ਓੰਕਾਰ ਸਾਤ ਗੁਰ ਪ੍ਰਸਾਦ

गोरा नलाथा दियोरन नला लेरा हतन नाम हर बसया গরহাথ করে মেরা মাথা জানম জানম কি তেল বেখ দুঃখ উতারে গোর নাম দিয়ে রে না লাথা ਮੇਰੀ ਮਾਨਾ ਭਜ ਰਾਮ ਨਾਮ ਸਰ ਅਰਥਾ ਗੁਰ ਪੂਰਾ ਹਰ ਨਾਮ ਦਰੜਾ ਬਿਨ ਨਾਵ ਜੀਵਨ ਵਰਥਾ ਰਹਾ ਨੰਗਰ ਮੂੜ ਭਏ ਹ ਮਾਨਵਖਾ ਤੇ ਮੋ ਮਨਤ ਹਾਥ ਤੈਨ ਸਾਧੂ ਚਰਨ ਨਾ ਸੇਵ ਕਵਹੁ ਤੇਨ ਸਾਦ ਜਾਨਮ ਅਕੱਖਾ ਜੇਨ ਸਾਦ ਤਰਨ ਸਾਦ ਪਗ ਸੇਵੇ ਜੇਨ ਸਾਹਲਿਓ ਜਾਨਮ ਸਨਾਥਾ ਮੋਕੋ ਕੀ ਜਦਾਸ ਦਾਸ ਦਾਸ ਦਾਸਨ ਕੋ ਹਰ ਗਾਇ ਤਾਰ ਜਗੰਨਾਥ ਹਮ ਅੰਗਲੇ ਗਿਆਨਹੀਨ ਅਗਿਆਨੀ ਕਿਉ ਚੱਲ ਹ ਮਾਰਗ ਪੰਥ ਆ ਮ ਅੰਗ ਲੇ ਕਾ ਗੁਰ ਅੰਚਲ ਦੇ ਜਾ ਜਨ ਨਾਨਕ ਚੱਲ ਹ ਮਲੰਖਾ ਨਾ ਮਨ ਅੰਦਰੇ ਗਿਆਨ ਹੀ ਨ ਆਗਿਆਨੇ ਕ્યા ਚੱਲ ਮਾਰਗ ਪੰਥਾ ਮਨ ਅੰਦਰੇ ਕੋ ਗੁਰ ਅੰਚਲ ਦੀਜਾ ਜਾਨ ਨਾਨਕ ਚਲਹਾ ਮਿਲੰਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਕਰ ਪਹਿਲਾ ਜਾਪ ਦੇ ਇਕ ਓ ਅੰਕਾਰ ਸਤਗੁਰ ਪ੍ਰਸਾਦ ਮੇਰਾ ਹੀ ਅਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕੈਲੇ ਵਖ ਦੁਖ ਉਤਰੇ ਗੁਰ ਨਾਮ ਦੀਓ ਰੇਨ ਲਾਠ